ਆਮ ਆਦਮੀ ਪਾਰਟੀ ਹਮੇਸ਼ਾ ਅਧਾਰਾ ਬੰਦਾ ਲੈ ਕੇ ਆਉਂਦੇ ਆ। ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਹੈ, ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ, ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਨਾ ਕਿਸੇ ਕਿਸਾਨ ਦਾ ਪੁੱਤ ਹੈ, ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ, ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਂ ਵਾਰੀਆਂ ਸੀ ਵੀ ਇਨਕਲਾਬੀ ਆ ਗਏ, ਜਿਨ੍ਹਾਂ ਨੇ ਆਪਣੇ ਘਰ ਛੱਡ ਕੇ, ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ, ਅੱਜ ਉਹ ਰੁਲਦੇ ਫਿਰਦੇ ਐ ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਆ। ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ, ਅੱਜ ਉਹ ਤਰਨ ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਹੈ। ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ। ਆਪਾਂ ਲੰਬੀਆਂ ਤਕਰੀਰਾਂ, ਲੰਬੀਆਂ ਗੱਲਾਂ ਪਿੰਡਾਂ ਵਿੱਚ ਤੇ ਰੈਲੀਆਂ ਵਿੱਚ ਕਰਾਂਗੇ। ਅੱਜ ਆਪਾਂ ਨੇ ਇਕੱਠੇ ਹੋ ਕੇ ਕਾਗਜ਼ ਭਰਨ ਜਾਣਾ ਹੈ। ਮੈਂ ਆਪਣੇ ਵੀਰ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਇਕਜੁੱਟ ਹੋ ਕੇ, ਤਕੜੇ ਹੋ ਕੇ ਇਹ ਇਲੈਕਸ਼ਨ ਲੜਨੀ ਹੈ ਔਰ ਜਿੱਤਣੀ ਹੈ।
ਅੱਜ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹਣਾ ਹੈ ਤੇ ਕੁਝ ਆ ਝਾੜੂ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਣਾ, ਜਿਹੜੇ ਕਹਿੰਦੇ ਆ ਕਿ ਬਾਈ ਕਾਂਗਰਸ ਪਤਾ ਨਹੀਂ ਇੱਧਰ ਉੱਧਰ ਹੈ। ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ ਕਾਂਗਰਸ, ਜਿੱਥੇ ਕਾਂਗਰਸ ਦਾ ਸਵਾਲ ਹੈ ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ, ਔਰ ਕੋਈ ਫਰਕ ਨਹੀਂਗਾ। ਔਰ ਮੈਂ ਬਤੌਰ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਅਗਰ ਕਿਸੇ ਕੋਲੇ ਵੀ ਨੰਗੇ ਪੈਰੀ ਵੀ ਚੱਲ ਕੇ ਜਾਣਾ ਪਿਆ ਤਾਂ ਰਾਜਾ ਵੜਿੰਗ ਹਰ ਵਿਅਕਤੀ ਨੂੰ ਮਨਾ ਸਕਦਾ ਤੇ ਹਰ ਵਿਅਕਤੀ ਕੋਲੇ ਨੰਗੇ ਪੈਰੀ ਵੀ ਜਾ ਸਕਦਾ। ਸੋ ਮੇਰੀ ਆ ਕਰਨ ਬੁਰਜ ਹੈ ਸਾਡਾ ਭਰਾ, ਇੱਥੋਂ ਦੇ ਚਾਰ ਪੰਜ ਉਮੀਦਵਾਰ ਸਨ, ਲੇਕਿਨ ਉਹਨਾਂ ਨੇ ਫਰਾਖਦਿਲੀ ਵਿਖਾਈ। ਸਾਰਿਆਂ ਨੇ ਕਿਹਾ ਜਿਹਨੂੰ ਤੁਸੀਂ ਟਿਕਟ ਦਿਓਗੇ, ਸਭ ਆਪਣੀ ਆਪਣੀ ਟਿਕਟ ਮੰਗਦੇ ਸਨ, ਜਿਹਨੂੰ ਤੁਸੀਂ ਟਿਕਟ ਦਿਓਗੇ ਅਸੀਂ ਉਹਦਾ ਸਾਥ ਦਿਆਂਗੇ। ਤੇ ਅੱਜ ਸਾਡਾ ਉਮੀਦਵਾਰ ਨੌਜਵਾਨ ਸਾਥੀ ਆਮ ਘਰ ਨਾਲ ਸੰਬੰਧ ਰੱਖਣ ਵਾਲਾ ਕਰਨ ਬੁਰਜ ਅਸੀਂ ਖੜਾ ਕੀਤਾ ਹੈ। ਇਹ ਇਹ ਦੂਜੇ ਉਮੀਦਵਾਰਾਂ ਚੋਂ ਫਰਕ ਕੀ ਹੈ, ਇਹ ਜਾ ਕੇ ਦੱਸਣਾ ਹੈ। ਸ਼ਰੀਫ ਵਿਅਕਤੀ ਹੈ, ਭੋਲਾ ਵਿਅਕਤੀ ਹੈ, ਆਮ ਹੈ। ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ। ਮੈਂ ਪੰਜਾਬ ਦੇ ਜੋਸ਼ੀ ਸਾਹਿਬ, ਤਰਨ ਤਾਰਨ ਦੇ ਹਿੰਦੂ ਭਰਾਵਾਂ ਨੂੰ, ਵਪਾਰੀਆਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹਣਾ, ਐਮਐਲਏ ਉਹ ਚਾਹੀਦਾ ਜਿਹਦਾ ਗਲਾਵਾਂ ਤੁਸੀਂ ਫੜ ਕੇ ਤੇ ਬਾਂਹ ਮਰੋੜ ਸਕੋ। ਐਮਐਲਏ ਉਹ ਨਹੀਂ ਚਾਹੀਦਾ ਜਿਹੜਾ ਧੌਣ ਤੇ ਗੋਡਾ ਰੱਖ ਕੇ ਤੇ ਜਿਹਦੇ ਕੋਲੋਂ ਡਰ ਲੱਗਦਾ ਹੋਵੇ ਗੱਲ ਕਰਦਿਆਂ ਨੂੰ। ਇਹ ਫੈਸਲਾ ਅੱਜ ਤਰਨ ਤਾਰਨ ਤੇ ਪੰਜਾਬ ਦੇ ਲੋਕਾਂ ਨੇ ਕਰਨਾ। ਦੂਜਾ ਇੱਕ ਉਮੀਦਵਾਰ ਉਹ ਹੈ ਜਿਹਦੇ ਬਾਰੇ ਜੇ ਪੁੱਛਣਾ ਤਾਂ ਇੱਕ ਐਸਐਸਪੀ ਹੁੰਦਾ ਸੀ ਇੱਥੇ, ਉਹਦਾ ਨਾਂ ਸੀਗਾ ਪੀਕੇ ਰਾਏ। ਉਹ ਹਿਸਟਰੀ ਪੀਕੇ ਰਾਏ ਤੋਂ ਪੁੱਛ ਲਓ ਵੀ ਅਸੀਂ ਕੀ ਕਰਦੇ ਸੀ ਤੇ ਹੁਣ ਅਸੀਂ ਇਸ ਪਾਰਟੀ ਤੋਂ ਇਸ ਪਾਰਟੀ 'ਚ, ਇਸ ਪਾਰਟੀ ਤੋਂ ਇਸ ਪਾਰਟੀ 'ਚ। ਇਸ ਤਰ੍ਹਾਂ ਦੇ ਉਮੀਦਵਾਰ ਸਰਕਾਰਾਂ ਨੇ ਦਿੱਤੇ ਐ। ਜ਼ਰਾ ਗੌਰ ਤਰਨ ਤਾਰਨ ਤੇ ਪੰਜਾਬ ਦੇ ਲੋਕਾਂ ਨੇ ਫਰਮਾਉਣੀ ਹੈ। ਇੱਕ ਉਮੀਦਵਾਰ ਉਹ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਕਨਸਟੀਟਿਊਸ਼ਨ ਆਫ ਇੰਡੀਆ ਨੂੰ ਨਹੀਂ ਮੰਨਦਾ, ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ, ਜਿਹਨੂੰ ਦੇਸ਼ ਦੇ ਤਿਰੰਗੇ ਝੰਡੇ 'ਚ ਵੀ ਹੋ ਸਕਦਾ ਵਿਸ਼ਵਾਸ ਨਾ ਹੋਵੇ। ਸਾਨੂੰ ਉਮੀਦਵਾਰ ਉਹ ਚਾਹੀਦਾ ਕਿ ਜਿੱਤ ਕੇ ਸਾਡੇ ਇਲਾਕੇ ਦੇ ਲੋਕਾਂ ਦੀ ਲੜਾਈ ਲੜੇ, ਨਾ ਕਿ ਜਿੱਤ ਕੇ ਕਿਸੇ ਪਾਸੇ ਬੈਠਾ ਹੋਵੇ, ਅਸੀਂ ਉਹਨੂੰ ਕੰਮ ਹੀ ਨਾ ਕਹਿ ਸਕਦੇ ਹੋਈਏ, ਉਹਨੂੰ ਮਿਲ ਹੀ ਨਾ ਸਕਦੇ ਹੋਈਏ। ਕੋਈ ਫਾਇਦਾ ਨਹੀਂ ਇਹੋ ਜਿਹੇ ਫੈਸਲੇ ਲੈਣ ਦਾ।